ਜਦੋਂ ਇਹ ਪੂਰਾ ਰੌਲਾ ਚੱਲ ਰਿਹਾ ਤਾਂ ਅਕਾਲੀ ਦਲ ਨੂੰ ਅੱਜ ਵੀ ਕਿਤੇ ਨਾ ਕਿਤੇ ਸਪੋਰਟ ਨਹੀਂ ਹੈਗੀ?
ਲੋਕਾਂ ਦੀ ਕੋਈ ਸਪੋਰਟ ਨਹੀਂ ਹੈਗੀ। ਇਹ ਸਾਰਾ ਹੀ ਪੁਆੜੇ ਦੀ ਜੜ੍ਹ ਜਿਹੜਾ ਅਕਾਲੀ ਦਲ ਨੂੰ ਅੱਜ ਖਤਮ ਕਰਨ ਦੇ ਤੁਰਿਆ, ਉਹ ਡਾਕਟਰ ਦਲਜੀਤ ਸਿੰਘ ਚੀਮਾ। ਜੋ ਕੁਛ ਬਲਵੰਤ ਸਿੰਘ ਰਾਮੂਵਾਲੀਆ ਕਰਦਾ ਸੀ ਬਿਆਸੀ ਤਰਾਸੀ ਚ, ਉਹ ਵੀ ਸਕੱਤਰ ਸੀ ਸ਼੍ਰੋਮਣੀ ਅਕਾਲੀ ਦਲ ਦਾ, ਤੇ ਉਹ ਮੰਜੀ ਸਾਹਿਬ ਤੋਂ ਬਹਿ ਕੇ ਕਰਦਾ ਸੀ, ਮੰਜੀ ਸਾਹਿਬ ਦਾ ਸਟੇਟ ਸੈਕਟਰੀ ਵੀ ਸੀ ਨਾਲ ਉਹ। ਉਹੀ ਕੁਛ ਪਿਛਲੇ ਮੇਰੇ ਖਿਆਲ ਵੀ ਪੰਦਰਾਂ ਸਾਲਾਂ ਤੋਂ ਦਲਜੀਤ ਸਿੰਘ ਚੀਮਾ ਕਰ ਰਿਹਾ, ਤੇ ਉਹ ਵੀ ਸਕੱਤਰ ਹੈ ਅਕਾਲੀ ਦਲ ਦਾ ਹੀ, ਤੇ ਉਹ ਵੀ ਸਕੱਤਰ ਸੀ, ਇਹ ਵੀ ਸਕੱਤਰ ਹੈ।
ਬਿਕਰਮ ਮਜੀਠੀਆ ਨੇ ਵੀ ਇਹ ਗੱਲ ਬੋਲੀ ਉੱਥੋਂ ਸਟੇਜ ਤੋਂ ਜਦੋਂ ਸੰਬੋਧਨ ਕਰ ਰਹੇ ਸੀ, ਉਹ ਕਹਿੰਦੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਤਾਂ ਇਹ ਕਿਹਾ ਸੀ ਵੀ ਸਾਰਿਆਂ ਦੇ ਚੁੱਲ੍ਹੇ ਇੱਕ ਕਰ ਲਓ, ਕਹਿੰਦੇ ਉਹ ਤਾਂ ਚੁੱਲ੍ਹੇ ਅੱਡ ਅੱਡ ਹੋ ਗਏ।
ਗੱਲ ਤਾਂ ਇਹ ਹੈ ਕਿ ਜੇ ਅਕਾਲ ਤਖਤ ਦੇ ਜਥੇਦਾਰ ਨੇ ਜਦੋਂ ਇਹ ਗੱਲ ਕਹਿ ਦਿੱਤੀ ਹੈ, ਤੇ ਅੱਜ ਉਹ ਅਕਾਲ ਤਖਤ ਦਾ ਜਥੇਦਾਰ ਦਾ ਉਹ ਬਿਆਨ ਬਹੁਤ ਵੱਡਾ ਆ ਕਿ ਜਿਹੜੇ ਹੁਕਮਨਾਮੇ ਸਿੱਖਾਂ ਲਈ ਜਾਰੀ ਹੋਣੇ, ਇਹ ਵਰਲਡ 'ਚ ਜਾਣੇ ਸੀ, ਵੀ ਇਹ ਚਾਰ ਦੀਵਾਰੀ ਤੱਕ ਹੀ ਸੀਮਿਤ ਰਹਿ ਗਏ, ਚਾਰ ਦੀਵਾਰੀ ਤੋਂ ਬਾਹਰ ਤਾਂ ਨਿਕਲਦੇ ਨਹੀਂ। ਇਹ ਇਹ ਕੰਧ ਤੇ ਲਿਖਿਆ ਹੋਇਆ ਪੜ੍ਹ ਲੈਣ, ਭਾਵੇਂ ਉਹ ਭਾਵੇਂ ਉਹ ਉਹਨਾਂ ਨੇ ਵਿਰੋਧ ਕਰਿਆ, ਜੋ ਮਰਜ਼ੀ ਕਰਿਆ, ਉਹਨਾਂ ਦਾ ਵਿਰੋਧ, ਉਹਨਾਂ ਨੇ ਤਾਂ ਅਕਾਲ ਤਖਤ ਤੇ ਵੀ ਖੜ੍ਹ ਕੇ ਮਤਲਬ ਹਿੱਕ ਠਾਣ ਕੇ ਜਥੇਦਾਰਾਂ ਨਾਲੋਂ ਵਿਰੁੱਧ ਬੋਲਦੇ ਰਹੇ ਹੈ।
ਚਾਹੇ ਉਹ ਕਹਿ ਲੈਣ ਵੀ ਅਸੀਂ ਵਿਰੋਧ ਕਰਿਆ।
ਇਹਦਾ ਮਤਲਬ ਸਾਰੇ ਜਥੇਦਾਰ ਯਾਰ ਸਰਕਾਰਾਂ ਗਲੀ ਰਲ ਗਏ। ਦੇਖੋ, ਗੱਲ ਇਹ ਹੈ ਕਿ ਜਿਹੜਾ ਉੱਨੀ ਸੌ ਵੀਹ ਚ ਅਕਾਲੀ ਦਲ ਬਣਿਆ ਸੀ, ਕਿ ਉਹ ਰਜਿਸਟਰਡ ਕਰਾਇਆ ਸੀ ਕਿਸੇ ਨੇ? ਅੱਜ ਵੀ ਜੇ ਸਰਬਜੀਤ ਸਿੰਘ ਖਾਲਸਾ ਜਿੱਤਿਆ ਤਾਂ ਉਹ ਇੱਕ ਸ਼ਹੀਦ ਪਰਿਵਾਰ ਦੇ ਨਾਂ ਤੇ ਜਿੱਤਿਆ, ਹੋਰ ਤਾਂ ਕੋਈ ਉਹਦੀ ਕਿਹੜਾ ਅਕਾਲੀ ਦਲ ਤਾਂ ਉਹ ਅੰਮ੍ਰਿਤਪਾਲ ਸਿੰਘ ਇੱਕ ਜੇਲ੍ਹ 'ਚ ਜਾਣ ਕਰਕੇ ਉਹ ਜਿੱਤ ਗਿਆ, ਤੇ ਉਹ ਕਿਹੜੀ ਪਾਰਟੀ ਦਾ ਮੈਂਬਰ ਸੀ? ਜਿਸ ਪਾਰਲੀਮੈਂਟ ਨੇ ਸਾਡੇ ਵਿਰੁੱਧ ਫਤਵਾ ਜਾਰੀ ਕਰਿਆ ਤਾਂ ਉਸ ਪਾਰਲੀਮੈਂਟ ਦੇ ਵਿੱਚ ਜਿਹੜੇ ਪੰਜ ਸੌ ਤਰਤਾਲੀ ਜਾਂ ਪੰਤਾਲੀ ਜਿੰਨੇ ਵੀ ਮੈਂਬਰ ਹੈ, ਉਹਨਾਂ 'ਚ ਇੱਕ ਸਾਡਾ ਸ਼ਹੀਦ ਦਾ ਬੇਟਾ ਬੈਠਾ। ਸਿੱਖਾਂ ਨੂੰ ਬਸ ਇਸ ਗੱਲ ਤੇ ਹੀ ਮਾਣ ਹੈ।
ਸਤਿ ਸ਼੍ਰੀ ਅਕਾਲ। ਸੁਖਬੀਰ ਸਿੰਘ ਬਾਦਲ ਨੂੰ ਦੁਬਾਰੇ ਪ੍ਰਧਾਨਗੀ ਜੇ ਕਹੀਏ ਦਿੱਤੀ ਗਈ ਸ਼੍ਰੋਮਣੀ ਅਕਾਲੀ ਦਲ ਦੀ, ਤੇ ਉਹਦੇ ਨਾਲ ਹੀ ਜੇ ਦੇਖਿਆ ਜਾਵੇ ਤਾਂ ਇੱਕ ਅਕਾਲੀ ਦਲ ਉਹ ਜਿਹੜਾ ਹਜੇ ਵੀ ਭਰਤੀਆਂ ਕਰ ਰਿਹਾ, ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਪੰਜ ਮੈਂ ਜਿਹੜੀ ਸੱਤ ਮੈਂਬਰੀ ਕਮੇਟੀ, ਯਾਨੀ ਕਿ ਬਾਅਦ ਦੇ ਵਿੱਚ ਪੰਜ ਮੈਂਬਰੀ ਰਹਿ ਗਈ, ਉਹਦੀ ਭਰਤੀਆਂ ਹਜੇ ਵੀ ਜਾਰੀ ਨੇ। ਪਰ ਗੱਲ ਇਹ ਕਿ ਆਖਰਕਾਰ ਸੁਖਬੀਰ ਸਿੰਘ ਬਾਦਲ ਨੂੰ ਦੁਬਾਰੇ ਪ੍ਰਧਾਨਗੀ ਦੀ ਜ਼ਿੰਮੇਵਾਰੀ ਮਿਲਦੀ ਹੈ, ਦੂਜੇ ਪਾਸੇ ਹਜੇ ਵੀ ਭਰਤੀਆਂ ਚੱਲ ਰਹੀਆਂ ਨੇ, ਤਾਂ ਆਖਰਕਾਰ ਇਹ ਬਣੇ ਇੱਕ ਚੋਂ ਦੋ ਅਕਾਲੀ ਦਲ ਦਾ ਭਵਿੱਖ ਹੋਊਗਾ ਕੀ? ਤੇ ਸੁਖਬੀਰ ਸਿੰਘ ਬਾਦਲ ਨੂੰ ਜੇਕਰ ਪ੍ਰਧਾਨਗੀ ਮਿਲੀ ਆ ਤਾਂ ਕੀ ਅਕਾਲੀ ਦਲ ਰਿਵਾਈਵ ਕਰੂਗਾ? ਸਾਡੇ ਨਾਲ ਸੁਖਜਿੰਦਰ ਕਿਸ਼ਨਪੁਰਾ ਜੀ ਨੇ। ਕਿਸ਼ਨਪੁਰਾ ਸਾਹਿਬ, ਦੇਖੀਏ ਪਹਿਲੀ ਗੱਲ ਤਾਂ ਇਹ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਦੇਤੀ, ਚੁਣ ਲਿਆ, ਜਾਂ ਫਿਰ ਹਜੇ ਵੀ ਉਹਨਾਂ ਤੇ ਕਿੰਤੂ ਪਰੰਤੂ ਰਹੂਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਹੈ ਕਿ ਜਿਹੜੀ ਅਕਾਲੀ ਦਲ ਦੀ ਗੱਲ ਹੈ, ਜਿਸ ਵੇਲੇ ਅਕਾਲੀ ਦਲ ਹੋਂਦ ਚ ਆਇਆ ਉੱਨੀ ਸੌ ਵੀਹ ਚ, ਉਸ ਵੇਲੇ ਉਹ ਜਿਹੜੀ ਅਕਾਲੀ ਲਹਿਰ ਪਿੱਛੇ ਚੱਲ ਰਹੀ ਸੀ ਜਾਂ ਸਿੰਘ ਸਭਾ ਲਹਿਰ ਚੱਲ ਰਹੀ ਸੀ, ਉਹਦੇ ਚੋਂ ਨਿਕਲਿਆ ਸੀ ਕਿ ਬੰਦੇ ਚੰਗੇ ਨਿਕਲ ਕੇ ਅੱਗੇ ਆਓ, ਤੇ ਅੱਗੇ ਉਹਨਾਂ ਤੋਂ ਪਹਿਲਾਂ ਸਰਦਾਰ ਬਘੇਲ ਸਿੰਘ ਹੁਣੀ ਪੰਥ ਦੀ ਅਗਵਾਈ ਕਰ ਚੁੱਕੇ ਸੀ। ਆਪਾਂ ਸਾਰਿਆਂ ਨੂੰ ਪਤਾ ਵੀ ਜੱਸਾ ਸਿੰਘ ਆਹਲੂਵਾਲੀਏ ਨੇ ਕੀਤੀ ਹੈ, ਜੱਸਾ ਸਿੰਘ ਰਾਮਗੜ੍ਹੀਏ ਨੇ ਕੀਤੀ ਹੈ, ਸਰਦਾਰ ਬਘੇਲ ਸਿੰਘ ਨੇ ਕੀਤੀ, ਸਰਦਾਰ ਕਪੂਰ ਸਿੰਘ ਨੇ ਕੀਤੀ, ਤੇ ਉਹ ਪੁਰਾਣੇ ਸਰਦਾਰ ਸਾਰੇ ਅੱਗੇ ਬਹੁਤ ਰਹੇ ਹੈ।
ਹੂੰ
ਉਹ ਅਠਾਰ੍ਹਵੀਂ ਸਦੀ ਜਿਹੜੀ ਪੂਰੀ ਹੈ ਕਲਗੀਧਰ ਪਾਤਸ਼ਾਹ ਤੋਂ ਬਾਅਦ ਉਹਨਾਂ ਨੇ ਪੂਰੀ ਮਤਲਬ ਕੌਮ ਦੀ ਅਗਵਾਈ ਕੀਤੀ।
ਹੂੰ
ਫਿਰ ਇਹ ਉੱਨੀਵੀਂ ਸਦੀ 'ਚ ਗੱਲ ਆ ਗਈ। ਉੱਨੀਵੀਂ ਸਦੀ 'ਚ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਗੱਲ ਚੱਲ ਪਈ। ਉਹ ਗੱਲ ਚੱਲਦੀ ਚੱਲਦੀ ਫਿਰ ਸਿੰਘ ਸਭਾ ਲਹਿਰ ਆ ਗਈ। ਉਹ ਲਹਿਰ ਤੋਂ ਬਾਅਦ ਫਿਰ ਵੀਹਵੀਂ ਸਦੀ ਆ ਗਈ। ਵੀਹਵੀਂ ਸਦੀ 'ਚ ਫਿਰ ਅਕਾਲੀ ਦਲ ਆ ਗਿਆ। ਅਕਾਲੀ ਦਲ ਆ ਗਿਆ, ਸ਼੍ਰੋਮਣੀ ਕਮੇਟੀ ਬਣ ਗਈ। ਉਹ ਸਿੰਘ ਸਭਾ ਲਹਿਰ ਦੇ ਦੋ ਹੀ ਉਪਜ ਨੇ। ਉਹ ਸਾਰਾ ਮਸਲਾ ਇੱਥੇ ਹੈ ਕਿ ਜੇ ਤਾਂ ਅਕਾਲੀ ਦਲ ਉਵੇਂ ਹੀ ਚੱਲਦਾ ਜਿਵੇਂ ਬਾਬਾ ਖੜਕ ਸਿੰਘ ਚੱਲਿਆ ਸੀ, ਜਿਸ ਵੇਲੇ ਦੋਏ ਅਹੁਦੇ ਬਾਬੇ ਖੜਕ ਸਿੰਘ ਕੋਲ ਰਹੇ, ਅਕਾਲੀ ਦਲ ਦਾ ਪ੍ਰਧਾਨ ਵੀ ਰਿਹਾ ਉਹ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਪ੍ਰਧਾਨ ਰਿਹਾ।
ਹੂੰ ਹੂੰ ਹੂੰ
ਫਿਰ ਇਹ ਗੱਲ ਬਹੁਤ ਵੱਡੀ ਅੱਗੇ ਚੱਲ ਜਾਣੀ ਸੀ। ਇਹ ਇਹ ਗੱਲ ਚੱਲਦੀ ਵੀ ਰਹੀ, ਪਿੱਛੇ ਜੇ ਵੀ ਚੱਲਦੀ ਰਹੀ ਹੈ ਤਕਰੀਬਨ ਚਾਰ ਸਾਲ ਪਹਿਲਾਂ ਵੀ, ਵੀ ਜਿਹੜਾ ਅਕਾਲੀ ਦਲ ਦਾ ਰੌਲਾ ਪੈ ਰਿਹਾ ਵੀ ਇਹਦੇ 'ਚ ਹੈ ਕਿ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਿਆ ਹੋਇਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਵੀ ਜੇ ਧਾਮੀ ਸਾਹਿਬ ਨੂੰ ਹੀ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਜਾਂਦਾ ਤਾਂ ਸ਼ਾਇਦ ਸਰਵਾਈਵ ਕਰ ਜਾਂਦਾ, ਸ਼ਾਇਦ ਕਰ ਜਾਂਦਾ।
ਹੂੰ ਹੂੰ ਹੁਣ ਹੁਣ ਕਿਉਂ ਨਹੀਂ ਲੱਗਦਾ ਜਦ ਉਹਨਾਂ ਨੂੰ ਚੁਣਿਆ?
ਅੱਜ ਤੋਂ ਅੱਜ ਤੋਂ ਇਹ ਗੱਲਾਂ ਸੀ ਚਾਰ ਸਾਲ ਪਹਿਲਾਂ ਦੀਆਂ।
ਹੂੰ
ਚਾਰ ਸਾਲ ਪਹਿਲਾਂ ਉਹਨਾਂ ਦੀ ਦਿੱਖ ਬਹੁਤ ਵਧੀਆ ਸੀ ਅਤੇ ਬਹੁਤ ਬੜੇ ਲੋਕ ਸਤਿਕਾਰ ਕਰਦੇ ਤੇ ਉਹਨਾਂ ਦਾ। ਪਰ ਉਹ ਦੁਬਾਰਾ ਆ ਜਦੋਂ ਹੁਣ ਅਸਤੀਫੇ ਤੋਂ ਬਾਅਦ ਆਏ ਆ, ਹੁਣ ਥੋੜ੍ਹਾ ਜਿਹਾ ਜਿਵੇਂ ਕਹਿ ਲਈਏ ਵੀ ਇੱਕ ਖੜੋਤ ਆ ਗਈ ਕਿਸਮ ਦੀ। ਉਹ ਖੜੋਤ ਦੇ ਵਿੱਚ ਹੁਣ ਜਿਹੜਾ ਅਕਾਲੀ ਦਲ ਇਹ ਜਦੋਂ ਅਕਾਲ ਤਖਤ ਨੇ ਦੋ ਦਸੰਬਰ ਦੇ ਫੈਸਲਿਆਂ ਦੇ ਮੁਤਾਬਕ ਇੱਕ ਪੰਜ ਮੈਂਬਰੀ ਜਾਂ ਸੱਤ ਮੈਂਬਰੀ ਕਮੇਟੀ ਬਣ ਗਈ, ਜੋ ਬੰਦੇ ਉਹਦੇ 'ਚੋਂ ਅਸਤੀਫਾ ਦੇ ਕੇ ਪੰਜ ਮੈਂਬਰੀ ਰਹਿ ਗਈ, ਇਹਦਾ ਮਤਲਬ ਕਮੇਟੀ ਭੰਗ ਤਾਂ ਨਹੀਂ ਹੋਈ ਨਾ।
ਹੂੰ
ਦੋ ਬੰਦੇ ਵੈਸੇ ਅਸਤੀਫਾ ਦੇ ਗਏ ਤੇ ਇਹਦਾ ਮਤਲਬ ਤਾਂ ਸਟੈਂਡ ਤਾਂ ਕਰੇ ਰਹੀ ਹੈ ਕਮੇਟੀ ਉਵੇਂ ਦੀ ਉਵੇਂ।
ਪਰ ਉਹ ਤਾਂ ਇਹ ਗੱਲ ਕਹਿੰਦੇ ਨੇ ਵੀ ਜਦੋਂ ਦੋ ਅਸਤੀਫਾ ਦੇ ਗਏ ਤਾਂ ਬਾਕੀ ਉਹ ਜਿਹੜਾ ਅਕਾਲ ਤਖਤ ਸਾਹਿਬ ਨੇ ਬਣਾਇਆ ਉਹ ਤਾਂ ਕੋਰਮ ਪੂਰਾ ਨਹੀਂ ਹੁੰਦਾ।
ਕੋਰਮ ਜਦੋਂ ਜੇ ਸੱਤ ਚੋਂ ਦੋ ਅਸਤੀਫਾ ਦੇ ਦੇਣ ਤਾਂ ਪੰਜ ਰਹਿ ਗਏ, ਅਤੇ ਪੰਜ ਤਾਂ ਉਹ ਪਹਿਲਾਂ ਹੀ ਬਹੁਮਤ 'ਚ ਹੈ, ਉਹ ਤਾਂ ਸਿਕਸਟੀ ਪਰਸੈਂਟ ਤੋਂ ਉੱਪਰ ਹੈ।
ਹੂੰ ਹੂੰ
ਅਤੇ ਉਹ ਤਾਂ ਦੂਜੀ ਗੱਲ ਇਹ ਹੈ ਕਿ ਜੇ ਤਾਂ ਜਿਹੜੇ ਜਿਹੜਾ ਬੰਦਾ ਕਨਵੀਨਰ ਸੀ ਉਸ ਕਮੇਟੀ ਦਾ, ਜੇ ਤਾਂ ਉਹ ਕਮੇਟੀ ਭੰਗ ਕਰਦਾ
ਹੂੰ ਹੂੰ
ਫਿਰ ਤਾਂ ਅਸੀਂ ਮੰਨ ਲੈਂਦੇ ਸਾਰੀ ਦੁਨੀਆ।
ਹੂੰ
ਉਹ ਤਾਂ ਆਪਣਾ ਆਪ ਅਸਤੀਫਾ ਦੇ ਕੇ ਪਿੱਛੇ ਹਟਿਆ ਵੀ ਮੈਂ ਆਪਣੀ ਕਮੇਟੀ ਤੋਂ ਅਸਤੀਫਾ ਦਿੰਦਾ, ਬਾਕੀ ਤਾਂ ਉਹਨਾਂ ਕੁਛ ਕਿਹਾ ਹੀ ਨਹੀਂ। ਉਹਦਾ ਅਸਤੀਫਾ ਅੱਜ ਤੱਕ ਵੀ ਉਵੇਂ ਸਟੈਂਡ ਕਰ ਰਿਹਾ, ਲੋਕਾਂ ਨੂੰ ਪਤਾ ਹੈ, ਉਹਨੇ ਲਿਖ ਕੇ ਦਿੱਤਾ ਆਪਦੀ ਪ੍ਰੈਸ ਕਾਨਫਰੰਸ 'ਚ ਕਹੀਆਂ ਹੋਈਆਂ ਗੱਲਾਂ।
ਹੂੰ ਹੂੰ
ਬਡੂੰਗਰ ਸਾਹਿਬ ਵੀ ਅਸਤੀਫਾ ਦੇ ਕੇ ਵੀ ਮੈਂ ਉਸ ਕਮੇਟੀ ਨਾਲ ਮੇਰਾ ਕੋਈ ਸੰਬੰਧ ਨਹੀਂ ਹੋਣਾ ਹੈਗਾ।
ਹੂੰ
ਉਹ ਗੱਲ ਤਾਂ ਇਹ ਗੱਲ 'ਤੇ ਕਹੀ ਹੈ ਉਹਨਾਂ ਨੇ, ਉਹਨਾਂ ਨੇ ਕਮੇਟੀ ਤਾਂ ਨਹੀਂ ਭੰਗ ਕਰੀ ਕਿਸੇ ਨੇ ਵੀ।
ਪਰ ਇਹਦੇ
ਕਨਵੀਨਰ ਦੇ ਹੱਕ ਕਨਵੀਨਰ ਕਰ ਸਕਦਾ ਸੀ ਭੰਗ ਜੇ ਕਰਨੀ ਹੁੰਦੀ, ਜਿਹੜੀ ਅਕਾਲ ਤਖਤ ਤੋਂ ਕਮੇਟੀ ਬਣੀ ਸੀ, ਪਰ ਉਹਨੇ ਤਾਂ ਭੰਗ ਨਹੀਂ ਕੀਤੀ ਨਾ, ਆਪਣਾ ਅਸਤੀਫਾ ਦਿੱਤਾ ਉਹਨੇ ਇਕੱਲੇ ਨੇ।
ਹੂੰ ਹੂੰ ਪਰ ਅਕਾਲੀ ਦਲ ਤਾਂ ਲੱਗਦਾ ਵੀ ਇਹ ਸਾਰੀਆਂ ਚੀਜ਼ਾਂ ਤੋਂ ਪਰੇ ਆਪਦੇ ਆਪ ਨੂੰ ਉਹ ਰੱਖਦਾ ਹੈਗਾ।
ਦੇਖੋ, ਗੱਲ ਇਹ ਹੈ ਕਿ ਜਿਹੜਾ ਉੱਨੀ ਸੌ ਵੀਹ 'ਚ ਅਕਾਲੀ ਦਲ ਬਣਿਆ ਸੀ, ਕਿ ਉਹ ਰਜਿਸਟਰਡ ਕਰਾਇਆ ਸੀ ਕਿਸੇ ਨੇ? ਜਦੋਂ ਉੱਨੀ ਸੌ ਉਨਾਨਵੇਂ 'ਚ, ਪਹਿਲਾਂ ਤਾਂ ਪਚਾਸੀ 'ਚ ਤਾਂ ਚਲੋ ਇੱਕ ਅਕਾਲੀ ਦਲ ਚੱਲ ਹੀ ਰਿਹਾ ਸੀ, ਉਹ ਬਰਨਾਲੇ ਦੀ ਸਰਕਾਰ ਉਵੇਂ ਦੀ ਉਵੇਂ ਬਣ ਗਈ, ਉਹ ਉਹਦਾ ਤਾਂ ਕੋਈ ਬਹੁਤਾ ਨਹੀਂ। ਸਰਦਾਰ ਸਰਜੀਤ ਸਿੰਘ ਬਰਨਾਲੇ ਦੀ ਜਿਹੜੀ ਸਰਕਾਰ ਬਣੀ ਹੈ, ਉਹ ਤਾਂ ਜੋ ਅਕਾਲੀ ਦਲ ਪਿੱਛੇ ਚੱਲ ਰਿਹਾ ਸੀ, ਸਤੱਤਰ 'ਚ ਚੱਲਿਆ, ਸਤੱਤਰ ਜਿਹੜੀ ਸਰਕਾਰ ਆਈ ਉਹੀ ਪਚਾਸੀ 'ਚ ਉਹਦੇ ਮੁਤਾਬਕ ਹੀ ਆ ਗਈ, ਉਹਦੇ ਉਹਦਾ ਤਾਂ ਕੋਈ ਬਹੁਤਾ ਰੌਲਾ ਨਹੀਂ ਹੈਗਾ।
ਹੂੰ ਹੂੰ
ਪਰ ਜਿਹੜਾ ਉਨਾਨਵੇਂ 'ਚ ਅਕਾਲੀ ਦਲ ਨਵਾਂ ਬਣ ਕੇ ਸਾਹਮਣੇ ਗਿਆਰਾਂ ਮੈਂਬਰ ਪਾਰਲੀਮੈਂਟ ਦੇ ਜਿੱਤ ਕੇ ਆਏ ਹੈ ਸਾਹਮਣੇ, ਤੇ ਉਹ ਕਿਹੜੇ ਅਕਾਲੀ ਦਲ ਦੇ ਮਤਲਬ ਮੈਂਬਰ ਸੀ?
ਹੂੰ ਹੂੰ
ਉਹ ਹਰਭਜਨ ਲਾਖਾ ਕਿਹੜੀ ਪਾਰਟੀ ਦਾ ਸੀ ਜਾਂ ਕਿਹੜੀ ਮਤਲਬ ਉਹ ਅਕਾਲੀ ਦਲ ਦਾ ਮੈਂਬਰ ਸੀ? ਮੋਹਨ ਸਿੰਘ ਫਲੀਆਂ ਵਾਲਾ ਜਿੱਤ ਕੇ ਆਇਆ ਸੀ, ਉਹ ਕਿਹੜੀ ਪਾਰਟੀ ਦਾ ਮੈਂਬਰ ਸੀ?
ਹੂੰ
ਤੇ ਜਿਹੜੇ ਬਾਕੀ ਵੀ ਜਿੱਤ ਕੇ ਆਏ ਸੀ ਸਾਰੇ ਦੇ ਸਾਰੇ ਟੋਟਲੀ, ਧਿਆਨ ਸਿੰਘ ਮੰਡ ਕਿਹੜੀ ਪਾਰਟੀ ਦਾ ਸੀ? ਕੋਈ ਪਾਰਟੀ ਤਾਂ ਹੈ ਹੀ ਨਹੀਂ ਸੀ ਉਸ ਵੇਲੇ ਵੀ।
ਹੂੰ
ਸਿਮਰਜੀਤ ਸਿੰਘ ਮਾਨ ਨੂੰ ਇੱਕ ਨੂੰ ਇਕੱਲੇ ਨੂੰ ਬਣਾਇਆ ਸੀ ਤੇ ਬਾਕੀਆਂ ਨੂੰ ਤਾਂ ਕਿਸੇ ਨੂੰ ਟਿਕਟ ਦਿੱਤੇ ਨਹੀਂ, ਸਿਰਫ ਸਿੱਧੇ ਹੀ ਸ਼ਹੀਦ ਪਰਿਵਾਰਾਂ ਨੂੰ ਟਿਕਟ ਦਿੱਤੇ ਸੀ।
ਹੂੰ
ਬੀਬੀ ਬਿਮਲ ਕੌਰ ਖਾਲਸਾ ਨੂੰ ਸ਼ਹੀਦ ਪਰਿਵਾਰ ਦੇ ਤੌਰ ਤੇ ਟਿਕਟ ਦਿੱਤਾ ਸੀ। ਅੱਜ ਵੀ ਜੇ ਸਰਬਜੀਤ ਸਿੰਘ ਖਾਲਸਾ ਜਿੱਤਿਆ ਤਾਂ ਉਹ ਇੱਕ ਸ਼ਹੀਦ ਪਰਿਵਾਰ ਦੇ ਨਾਂ ਤੇ ਜਿੱਤਿਆ, ਹੋਰ ਤਾਂ ਕੋਈ ਉਹਦੀ ਕਿਹੜਾ ਅਕਾਲੀ ਦਲ ਤਾਂ ਉਹ।
ਹੂੰ ਹੂੰ
ਅੰਮ੍ਰਿਤਪਾਲ ਸਿੰਘ ਇੱਕ ਜੇਲ੍ਹ 'ਚ ਜਾਣ ਕਰਕੇ ਉਹ ਜਿੱਤ ਗਿਆ, ਤੇ ਉਹ ਕਿਹੜੀ ਪਾਰਟੀ ਦਾ ਮੈਂਬਰ ਸੀ?
ਹੂੰ
ਤਾਂ ਤਾਂ ਜੇ ਜਾਂ ਤਾਂ ਉਹਨੇ ਕੋਈ ਪਾਰਟੀ ਬਣਾਈ ਹੋਵੇ ਤਾਂ ਦੱਸੋ। ਅਜੇ ਤਾਂ ਕੋਈ ਪਾਰਟੀ ਬਣੀ ਨਹੀਂ ਸੀ, ਪਾਰਟੀ ਤਾਂ ਹੁਣ ਬਣੀ ਹੈ ਬਾਅਦ 'ਚ, ਆਹ ਦੋ ਮਹੀਨੇ ਪਹਿਲਾਂ ਪਾਰਟੀ ਬਣਾਈ ਉਹਨਾਂ ਨੇ।
ਤੁਹਾਡੇ ਕਹਿਣ ਦਾ ਤੁਹਾਡੇ ਕਹਿਣ ਮੁਤਾਬਕ ਕਿ ਇਹਨਾਂ ਨੂੰ ਜਦੋਂ ਇਹ ਪੂਰਾ ਰੌਲਾ ਚੱਲ ਰਿਹਾ ਤਾਂ ਅਕਾਲੀ ਦਲ ਨੂੰ ਅੱਜ ਵੀ ਕਿਤੇ ਨਾ ਕਿਤੇ ਸਪੋਰਟ ਨਹੀਂ ਹੈਗੀ ਲੋਕਾਂ ਦੀ?
ਲੋਕਾਂ ਦੀ ਕੋਈ ਸਪੋਰਟ ਨਹੀਂ ਹੈਗੀ। ਇਹ ਸਾਰਾ ਹੀ ਪੁਆੜੇ ਦੀ ਜੜ੍ਹ ਜਿਹੜਾ ਅਕਾਲੀ ਦਲ ਨੂੰ ਅੱਜ ਖਤਮ ਕਰਨ ਤੇ ਤੁਰਿਆ, ਉਹ ਡਾਕਟਰ ਦਲਜੀਤ ਸਿੰਘ ਚੀਮਾ। ਤੀਜਾ ਬੰਦਾ ਕੋਈ ਉਹ ਨੂੰ ਅਸੀਂ ਕਹਿ ਨਹੀਂ ਸਕਦੇ ਅਜੇ ਵੀ।
ਕਿਉਂ ਲੱਗਦਾ ਹੈ, ਕਿਉਂ ਲੱਗਦਾ ਤੁਹਾਨੂੰ?
ਉਹ ਲੱਗਦਾ ਕਿਉਂਕਿ ਇਹ ਗੱਲਾਂ, ਮੈਂ ਇਹ ਗੱਲਾਂ ਇਸ ਕਰਕੇ ਕਹਿਣਾ ਆ ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਦਰਬਾਰ ਸਾਹਿਬ ਦੇ ਮੰਜੀ ਸਾਹਿਬ ਤੇ ਉੱਨੀ ਸੌ ਬਿਆਸੀ ਤਰਾਸੀ 'ਚ ਜਦੋਂ ਧਰਮ ਯੁੱਧ ਮੋਰਚਾ ਚੱਲਦਾ ਸੀ, ਉਦੋਂ ਸਾਰਾ ਕੌਮ ਦਾ ਸਰਮਾਇਆ ਜਿਹੜਾ ਪੰਥ ਦਾ ਇਕੱਠਾ ਹੁੰਦਾ ਸੀ, ਉਹਦੀ ਜਿਹੜੀ ਮਤਲਬ ਸਮਝ ਲਓ ਵੀ ਆਪਾਂ ਕਹਿੰਦੇ ਤੇ ਵੀ ਗਦਾਰੀ ਜਿਹੜੀ ਕਰਨੀ ਪੰਥ ਨਾਲ, ਪੰਥ ਨਾਲ ਗਦਾਰੀ ਕਰਨੀ, ਅਕਾਲੀ ਦਲ ਨਾਲ ਗਦਾਰੀ ਕਰਨੀ, ਤੇ ਸਮਝ ਲਓ ਵੀ ਸਾਡੀਆਂ ਸਾਰੀ ਸੀ I D ਦੇਣੀ, ਉਹ ਬਲਵੰਤ ਸਿੰਘ ਰਾਮੂਵਾਲੀਏ ਨੇ ਸਰਜੀਤ ਸਿੰਘ ਜਿਹੜਾ ਸਰਜੀਤ ਹਰਕ੍ਰਿਸ਼ਨ ਸੀ ਸਰਜੀਤ ਸੀ, ਉਹਦੇ ਥਰੀ ਸੈਂਟਰ ਗੌਰਮੈਂਟ ਨੂੰ ਦਿੱਤੀਆਂ ਸਾਰੀਆਂ ਕਿ ਕਿਵੇਂ ਸੰਤ ਜਰਨੈਲ ਸਿੰਘ ਨੂੰ ਕਿਵੇਂ ਸ਼ਹੀਦ ਕੀਤਾ ਜਾ ਸਕਦਾ ਤੇ ਇਹ ਪਾਰਟੀ ਕਿਵੇਂ ਡਾਊਨ ਫਾਲ 'ਚ ਲਿਆਂਦੀ ਜਾ ਸਕਦੀ ਤੇ ਅਕਾਲੀ ਦਲ ਕਿਵੇਂ, ਮਤਲਬ ਉਹੀ ਕੁਛ ਜੋ ਕੁਛ ਬਲਵੰਤ ਸਿੰਘ ਰਾਮੂਵਾਲੀਆ ਕਰਦਾ ਸੀ ਬਿਆਸੀ ਤਰਾਸੀ 'ਚ, ਉਹ ਵੀ ਸਕੱਤਰ ਸੀ ਸ਼੍ਰੋਮਣੀ ਅਕਾਲੀ ਦਲ ਦਾ, ਤੇ ਉਹ ਮੰਜੀ ਸਾਹਿਬ ਤੋਂ ਬਹਿ ਕੇ ਕਰਦਾ ਸੀ, ਮੰਜੀ ਸਾਹਿਬ ਦਾ ਸਟੇਟ ਸੈਕਟਰੀ ਵੀ ਸੀ ਨਾਲ ਉਹ।
ਹੂੰ
ਉਹੀ ਕੁਛ ਪਿਛਲੇ ਮੇਰੇ ਖਿਆਲ ਵੀ ਪੰਦਰਾਂ ਸਾਲਾਂ ਤੋਂ ਦਲਜੀਤ ਸਿੰਘ ਚੀਮਾ ਕਰ ਰਿਹਾ, ਤੇ ਉਹ ਵੀ ਸਕੱਤਰ ਹੈ ਅਕਾਲੀ ਦਲ ਦਾ ਹੀ, ਤੇ ਉਹ ਵੀ ਸਕੱਤਰ ਸੀ, ਇਹ ਵੀ ਸਕੱਤਰ ਹੈ।
ਪਰ ਬਾਦਲ, ਤੁਹਾਨੂੰ ਇਹ ਨਹੀਂ ਲੱਗਦਾ ਵੀ ਚਲੋ ਉਹਨਾਂ ਨੇ ਤਾਂ ਕਰਤਾ ਬਾਦਲਾਂ ਨੂੰ ਵੀ ਤਾਂ ਪਤਾ ਲੱਗ ਹੀ ਰਿਹਾ ਹੋਣਾ ਵੀ ਕੀ ਚੱਲ ਰਿਹਾ।
ਤੇ ਬਾਦਲਾਂ ਨੂੰ ਵੀ ਪਤਾ ਹੀ ਹੈ, ਕਿਉਂਕਿ ਗੱਲ ਇੱਕ ਪਾਸੇ ਇੱਕ ਪਾਸੇ ਪੰਥ ਹੈ, ਇੱਕ ਪਾਸੇ ਗ੍ਰੰਥ ਹੈ, ਇੱਕ ਪਾਸੇ ਪੰਥ ਤੇ ਗ੍ਰੰਥ ਇਕੱਠੇ ਖੜੇ ਹੈ, ਇੱਕ ਪਾਸੇ ਇਹ ਇੱਕ ਪੋਲੀਟੀਕਲ ਪਾਰਟੀ ਖੜੀ ਹੈ। ਪੋਲੀਟੀਕਲ ਪਾਰਟੀ ਦਾ ਕੋਈ ਵਜੂਦ ਨਹੀਂ ਹੈ, ਪੰਥ ਤੋਂ ਬਗੈਰ ਕੋਈ ਪਾਰਟੀ ਦਾ ਵਜੂਦ ਨਹੀਂ ਕਿਸੇ ਦਾ ਵੀ ਹੈਗਾ।
ਪਰ ਇਹਦੇ 'ਚ ਵਿਕਰਮ ਮਜੀਠੀਆ ਨੇ ਵੀ ਇਹ ਗੱਲ ਬੋਲੀ ਉੱਥੋਂ ਸਟੇਜ ਤੋਂ ਜਦੋਂ ਸੰਬੋਧਨ ਕਰ ਰਹੇ ਸੀ, ਉਹ ਕਹਿੰਦੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਤਾਂ ਇਹ ਕਿਹਾ ਸੀ ਵੀ ਸਾਰਿਆਂ ਦੇ ਚੁੱਲ੍ਹੇ ਇੱਕ ਕਰ ਲਓ, ਕਹਿੰਦੇ ਉਹ ਤਾਂ ਚੁੱਲ੍ਹੇ ਅੱਡ ਅੱਡ ਹੋ ਗਏ।
ਇਹ ਇਹ ਤਾਂ ਫਿਰ ਦਿਖਦਾ ਹੀ ਹੈ ਇਹ ਗੱਲਾਂ ਤਾਂ। ਦੇਖੋ, ਗੱਲ ਇਹ ਹੈ ਸਾਡੇ 'ਚ ਜਿਵੇਂ ਕਹਿੰਦੇ ਵੀ ਮਿਸਲਾਂ ਬਣ ਸਕਦੀਆਂ, ਇਹ ਕੋਈ ਜ਼ਰੂਰੀ ਨਹੀਂ ਹੈਗਾ। ਮਿਸਲਾਂ ਦਾ ਸਮਾਂ ਅਠਾਰ੍ਹਵੀਂ ਸਦੀ 'ਚ ਵੀ ਰਿਹਾ, ਪਰ ਜਦੋਂ ਉਹਨਾਂ ਨੇ ਰਾਜਾ ਚੁਣਿਆ ਸਾਰਿਆਂ ਨੇ ਇਕੱਠੇ ਹੋ ਗਏ। ਤਕਰੀਬਨ ਮਿਸਲਾਂ ਦੇ ਸਰਦਾਰ ਕਈ ਜਿਉਂਦੇ ਸੀ ਉਸ ਵੇਲੇ ਵੀ, ਇਹ ਨਹੀਂ ਆਪਾਂ ਕਹਿ ਸਕਦੇ ਵੀ ਸਾਰੇ ਸਰਦਾਰ ਚੜ੍ਹਾਈ ਕਰ ਗਏ ਸੀ। ਸਤਾਰਾਂ ਸੌ ਤਰਾਸੀ 'ਚ ਕਹਿੰਦੇ ਨੇ ਕਿ ਜੱਸਾ ਸੀ ਆਹਲੂਵਾਲੀਆ ਇਕੱਲਾ ਹੀ ਚੜ੍ਹਾਈ ਕਰ ਗਿਆ ਸੀ, ਜੱਸਾ ਸੀ ਰਾਮਗੜ੍ਹੀਆ ਤਾਂ ਅਠਾਰਾਂ ਸੌ ਤਿੰਨ 'ਚ ਕਰਕੇ ਗਿਆ, ਤੇ ਉਹਦੀ ਵੀ ਰਾਮਗੜ੍ਹੀਆ ਮਿਸਲ ਚੱਲਦੀ ਸੀ, ਤੇ ਉਹਨੇ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਕੋਈ ਵਿਰੋਧ ਨਹੀਂ ਕਰਿਆ। ਚਾਰ ਸਾਲ ਉਹ ਜਿਉਂਦਾ ਰਿਹਾ, ਸਤਾਰਾਂ ਸੌ ਨੜਿਨਵੇਂ ਵਿੱਚ ਮਹਾਰਾਜਾ ਰਣਜੀਤ ਸਿੰਘ ਰਾਜਾ ਬਣ ਗਿਆ ਸੀ, ਉਹਨੇ ਤਾਂ ਉਹਦਾ ਕੋਈ ਵਿਰੋਧ ਨਹੀਂ ਕਰਿਆ।
ਫਿਰ ਹੁਣ ਭਵਿੱਖ ਕੀ ਹੈ ਇਹਦਾ?
ਇਹੀ ਭਵਿੱਖ ਹੁਣ ਇਹੀ ਤਾਂ ਕਿ ਜੇ ਮਿਸਲਾਂ ਹੁੰਦੀਆਂ, ਪਰ ਜਦੋਂ ਅਕਾਲੀ ਦਲ ਸੀ ਅਕਾਲ ਤਖਤ ਤੇ ਇਕੱਠੇ ਹੋ ਗਏ, ਤੇ ਜੇ ਉਹ ਮਿਸਲਾਂ ਇਕੱਠੀਆਂ ਹੁੰਦੀਆਂ ਸੀ ਤਾਂ ਇਹਨਾਂ ਨੂੰ ਵੀ ਇਕੱਠੇ ਹੋ ਜਾਣਾ ਚਾਹੀਦਾ ਸੀ। ਜਦੋਂ ਅਕਾਲ ਤਖਤ ਦੇ ਜ ਗੱਲ ਤਾਂ ਇਹ ਹੈ ਕਿ ਜੇ ਅਕਾਲ ਤਖਤ ਦੇ ਜਥੇਦਾਰ ਨੇ ਜਦੋਂ ਇਹ ਗੱਲ ਕਹਿ ਦਿੱਤੀ ਹੈ, ਤੇ ਅੱਜ ਉਹ ਅਕਾਲ ਤਖਤ ਦਾ ਜਥੇਦਾਰ ਦਾ ਉਹ ਬਿਆਨ ਬਹੁਤ ਵੱਡਾ ਆ ਕਿ ਜਿਹੜੇ ਹੁਕਮਨਾਮੇ ਸਿੱਖਾਂ ਲਈ ਜਾਰੀ ਹੋਣੇ, ਇਹ ਵਰਲਡ 'ਚ ਜਾਣੇ ਸੀ, ਵੀ ਇਹ ਚਾਰ ਦੀਵਾਰੀ ਤੱਕ ਹੀ ਸੀਮਿਤ ਰਹਿ ਗਏ, ਚਾਰ ਦੀਵਾਰੀ ਤੋਂ ਬਾਹਰ ਤਾਂ ਨਿਕਲਦੇ ਨਹੀਂ। ਗੱਲ ਤਾਂ ਚਾਰ ਦੀਵਾਰੀ ਤੋਂ ਬਾਹਰ ਨਿਕਲਣ ਦੀ ਸੀ, ਉਹ ਗੱਲ ਤਾਂ ਕਹਿ ਗਿਆ। ਇਹ ਹੁਣ ਜਿਹੜੇ ਜਿਹੜੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਹੁਕਮਨਾਮੇ ਜਾਰੀ ਹੋਏ ਹੈ, ਇਹ ਚਾਰ ਦੀਵਾਰੀ ਤੋਂ ਬਾਹਰ ਨਿਕਲੇ ਆ, ਇਹ ਬਾਹਰ ਨਿਕਲੇ ਆਏ, ਲੋਕਾਂ 'ਚ ਚਲੇ ਗਏ। ਲੋਕ ਲੋਕ ਪਹਿਲਾਂ ਹੀ ਦੋ ਹਜ਼ਾਰ ਪੰਦਰਾਂ 'ਚ ਜਦੋਂ ਬੇਅਦਬੀਆਂ ਹੋਈਆਂ, ਉਦੋਂ ਤੋਂ ਲੈ ਕੇ ਇਸ ਬਾਦਲ ਪਰਿਵਾਰ ਦੇ ਤੇ ਬਾਦਲ ਐਂਡ ਕੰਪਨੀ ਦੇ ਪਹਿਲਾਂ ਹੀ ਵਿਰੁੱਧ ਭਰੇ ਪੀਤੇ ਬੈਠੇ ਸੀ, ਕਿਉਂਕਿ ਇਹਨਾਂ ਨੇ ਸਰਕਾਰਾਂ ਦੇ ਵਿੱਚ ਉਹ ਬੰਦੇ ਲਾਏ, ਡੀ ਜੀ ਪੀ ਲਾਏ, ਐਸ ਐਸ ਪੀ ਲਾਏ, ਆਈ ਜੀ ਬਣਾਏ ਜਾਂ ਏ ਡੀ ਜੀ ਪੀ ਬਣਾਏ, ਹੋਰ ਜਿੰਨੇ ਉਹਦੇ ਪੁਲਿਸ 'ਚ ਹੁੰਦੇ ਆ ਉਹ ਦਿੱਤੇ ਉਹਨਾਂ ਸਾਰਿਆਂ ਨੂੰ, ਉਹਨਾਂ ਨੂੰ ਦਿੱਤੇ ਜਿਨ੍ਹਾਂ ਨੇ ਨੌਜਵਾਨ ਮੁੰਡਿਆਂ ਦੇ ਕਤਲ ਕੀਤੇ। ਦੇਖੋ, ਸਿੱਖਾਂ ਦੀਆਂ ਜਿਹੜੀਆਂ ਸ਼ਹਾਦਤਾਂ ਹੋਈਆਂ, ਹੁਣ ਉਹ ਸ਼ਹਾਦਤਾਂ ਆਖਰਕਾਰ ਜੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਸੂਬਾ ਸਰਹੰਦ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਐਨ ਉਹਨੂੰ ਪਾੜ ਕੇ ਮਾਰ ਦਿੱਤਾ ਬੰਦਾ ਸਿੰਘ ਬਹਾਦਰ ਨੇ, ਤੇ ਸਰਹੰਦ ਤਹਿਸ ਨਹਿਸ ਕਰਤੀ, ਢਾਹਤੀ। ਤਾਂ ਇਹਦਾ ਮਤਲਬ ਜਿਹੜੇ ਡੀ ਜੀ ਪੀ ਜਾਂ ਆਈ ਜੀ ਲੱਗ ਰਹੇ ਹੈ, ਐਡੀਸ਼ਨਲ ਡੀ ਜੀ ਪੀ ਲੱਗ ਰਹੇ ਹੈ, ਜਿਨ੍ਹਾਂ ਨੇ ਨੌਜਵਾਨ ਸਿੰਘਾਂ ਸਿੱਖਾਂ ਦਾ ਸ਼ਹਾਦਤ ਸ਼ਹੀਦ ਕੀਤਾ, ਬਾਦਲ ਦੀ ਸਰਕਾਰ 'ਚ ਕੀਤਾ, ਤੇ ਫਿਰ ਉਹਨਾਂ ਦੀਆਂ ਕੁਰਸੀਆਂ ਟਿਕੀਆਂ ਰਹਿਣਗੀਆਂ। ਉਹ ਕੁਰਸੀਆਂ ਉਹਨਾਂ ਦੀਆਂ ਲਾਸ਼ਾਂ 'ਤੇ ਪਈਆਂ, ਤੇ ਜਿਹੜੀਆਂ ਲਾਸ਼ਾਂ 'ਤੇ ਕੁਰਸੀਆਂ ਟਿਕੀਆਂ ਹੋਈਆਂ ਤੇ ਲਾਸ਼ ਤੇ ਕੁਰਸੀ ਸਥਿਰ ਕਿਵੇਂ ਰਹਿ ਸਕਦੀ ਹੈ?
ਕਿਉਂਕਿ ਜਦ ਅਸੀਂ ਦਰਬਾਰ ਸਾਹਿਬ 'ਚ ਇਹ ਗੱਲ ਕਹਿੰਦੇ ਹਾਂ ਕਿ ਜਦੋਂ ਅਸੀਂ ਪਰਕਰਮਾ 'ਚ ਤੁਰਦੇ ਹਾਂ, ਜਿੰਨੀਆਂ ਉੱਥੇ ਟਾਈਲਾਂ ਲੱਗੀਆਂ ਹੋਈਆਂ, ਸੰਗਮਰਮਰ ਦੀਆਂ ਟਾਈਲਾਂ ਲੱਗੀਆਂ ਜਾਂ ਪੱਥਰ ਲੱਗਿਆ, ਉਹ ਕਹਿੰਦੇ ਆਪਣੇ ਪੈਰ ਬੋਝ ਬੋਝ ਕੇ ਧਰੋ ਰੱਖੋ ਕਿ ਇਹਨਾਂ ਸਾਰੀਆਂ ਟਾਈਲਾਂ ਦੇ ਥੱਲੇ ਸਿੱਖਾਂ ਦੇ ਸ਼ਹਾਦਤਾਂ ਦਾ ਖੂਨ ਡੁੱਲਿਆ ਹੋਇਆ ਤੇ ਅਸੀਂ ਉਹਨਾਂ ਸ਼ਹੀਦਾਂ ਦੇ ਸਿਰਾਂ 'ਤੇ ਪੈਰ ਰੱਖ ਕੇ ਨਾ ਜਾਈਏ। ਕਿਉਂਕਿ ਮੈਂ ਆਪਣੇ ਅੱਖੀਂ ਉੱਨੀ ਸੌ ਬਿਆਸੀ 'ਚ, ਉੱਨੀ ਸੌ ਬਿਆਸੀ, ਤਰਾਸੀ, ਚੁਰਾਸੀ 'ਚ ਵੀ ਅਤੇ ਪਚਾਸੀ 'ਚ ਵੀ, ਪਚਾਸੀ ਛਿਆਸੀ ਤੱਕ ਤਕਰੀਬਨ ਜਿਹੜਾ ਬਾਬਾ ਦੀਪ ਸਿੰਘ ਦਾ ਬੁੰਗਾ, ਉਹਦੇ ਸਾਹਮਣੇ ਪਰਕਰਮਾ ਦੇ ਵਿੱਚ ਨਿਸ਼ਾਨ ਬਣਿਆ ਹੁੰਦਾ ਸੀ ਗੋਲ ਕਾਲਾ, ਉਹਦੇ 'ਤੇ ਰੋਜ਼ ਫੁੱਲਾਂ ਦੀ ਮਾਲਾ ਪਾਈ ਹੁੰਦੀ ਸੀ। ਉੱਥੇ ਬਾਬਾ ਦੀਪ ਸਿੰਘ ਦਾ ਸ਼ਹੀਦ ਸੀ, ਸੀਸ ਪਿਆ ਸੀ, ਸੀਸ ਸੀ ਉਸ ਵੇਲੇ ਜਦੋਂ ਉਹਨਾਂ ਨੇ ਭੇਟਾ ਕੀਤਾ।
ਜੀ ਸੀ।
ਸ਼ਹੀਦਾਂ ਵਾਲੇ ਗੁਰਦੁਆਰੇ ਤੋਂ ਉਹਨਾਂ ਨੇ ਭਗਾ ਕੇ ਮਾਰਿਆ ਸੀ ਹੱਥ ਨਾਲ, ਸੱਜੇ ਨਾਲ, ਅਤੇ ਉਹ ਇੱਕ ਕਿਲੋਮੀਟਰ ਉੱਥੋਂ ਚੱਲ ਕੇ ਸਿੱਧਾ ਪਰਕਰਮਾ ਚਾਹੀਦਾ, ਕਿਉਂ ਬਾਬਾ ਜੀ ਦੀ ਕਰਾਮਾਤ ਹੀ ਐਡੀ ਸੀ, ਆਪਾਂ ਕਰਾਮਾਤ ਹੀ ਕਹਿ ਸਕਦੇ ਹਾਂ। ਸਿੱਖਾਂ 'ਚ ਵੀ ਕਰਾਮਾਤਾਂ ਦੀ ਗੱਲ ਕੋਈ, ਕਿਉਂਕਿ ਜਿਹੜਾ ਖਾਲਸਾ ਪੰਥ ਸਾਜਣਾ ਦਿਵਸ ਹੈ, ਇਹ ਵੀ ਇੱਕ ਕਰਾਮਾਤਾਂ ਹੀ ਆ ਕਲਗੀਧਰ ਦੀਆਂ ਕੀਤੀਆਂ ਹੋਈਆਂ, ਅਤੇ ਆਪਾਂ ਇਹਨਾਂ ਤੋਂ ਕਿਹੜਾ ਮਤਲਬ ਇਹ ਨਹੀਂ ਕਹਿ ਸਕਦੇ ਕਿ ਕਰਾਮਾਤਾਂ ਨਹੀਂ ਹੋਈਆਂ। ਇਹ ਵੀ ਬਹੁਤ ਵੱਡੀਆਂ ਕਰਾਮਾਤਾਂ ਨੇ ਗੁਰੂਆਂ ਨੇ ਜਿਹੜੀਆਂ ਵਰਤਾਈਆਂ, ਪਰ ਉਹ ਕਹਿ ਕੇ ਨਹੀਂ ਗਿਆ, ਸਾਨੂੰ ਦੱਸਿਆ ਨਹੀਂ।
ਪਰ ਇਹਦੇ 'ਚ ਪਰ ਇਹਦੇ 'ਚ ਦੂਜੇ ਪਾਸੇ ਜੇ ਦੇਖੀਏ, ਜਿਹੜੀ ਹੁਣ ਦੂਜੀ ਭਰਤੀ ਹੋ ਰਹੀ ਹੈ, ਉਹ ਭਰਤੀ ਦਾ ਆਖਰ ਬਣੂਗਾ ਕੀ? ਉਹ ਵੀ ਇੱਕ ਧੜਾ ਬਣ ਜੂ ਫਿਰ ਇਹਦਾ ਮਤਲਬ, ਧੜਾ ਕਹਿ ਲਓ ਜਾਂ ਪਾਰਟੀ ਕਹਿ ਲਈਏ।
ਇਹ ਦੇਖੋ, ਇਹ ਧੜਾ, ਇਹ ਪਾਰਟੀ ਧੜਾ ਬਣੂਗਾ। ਗੱਲ ਇਹ ਆ ਜਾਂਦੀ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਜੇ ਕਿਤੇ ਉਹ ਸਤਾਈ 'ਚ ਚਲੋ ਇਹ ਧੜਾ ਬਣ ਗਿਆ ਅਤੇ ਉਹ ਖੜ੍ਹ ਗਏ, ਤਾਂ ਉਹ ਤਾਂ ਪੰਜ ਦੇ ਪੰਜ ਮੇਰਾ ਖਿਆਲ ਹੈ ਐਮ ਐਲ ਏ ਬਣ ਜਾਣਗੇ, ਜਿੱਤ ਜਾਣਗੇ।
ਹੂੰ ਹੂੰ ਕਿਉਂ ਲੱਗਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੂੰ ਕਲੀਨ ਚਿੱਟ ਹੈ ਵੀ ਉਹ ਬੰਦਿਆਂ ਨੂੰ ਤਾਂ ਚੁਣਿਆ ਵੀ ਉਹ ਠੀਕ ਨੇ?
ਉਹਨਾਂ ਨੂੰ ਉਹ ਪੰਜ ਬੰਦਿਆਂ ਨੂੰ ਤਾਂ ਕਲੀਨ ਚਿੱਟ ਹੈ। ਉਹਦੇ ਨਾਲ ਜਿਹੜੀ ਹੁਣ ਥੱਲੇ ਉਹਨਾਂ ਨਾਲ ਫੌਜ ਤੁਰੀ ਫਿਰਦੀ ਹੈ, ਜਿਹਨਾਂ ਦਾ ਰੋਪੜ ਵੀ ਰੌਲਾ ਪਿਆ ਭਰਤੀ ਵੇਲੇ, ਕਈ ਹੋਰ ਜਗ੍ਹਾ 'ਤੇ ਪੈ ਰਹੇ ਆ ਵੀ ਤੁਸੀਂ ਇਹ ਇਹ ਦਾਗੀ ਹੈ, ਇਹ ਬਾਗੀ ਹੈ ਅਤੇ ਵਿੱਚੇ ਰਲੇ ਹੋਏ ਹੈ।
ਹੂੰ ਹੂੰ
ਅਤੇ ਜੇ ਤਾਂ ਉਹ ਪਿੱਛੇ ਹਟ ਜਾਣਗੇ ਫਿਰ ਚੰਗੇ ਰਹਿਣਗੇ, ਫਿਰ ਤਾਂ ਸਤਾਈ 'ਚ ਬਹੁਤ ਜ਼ਿਆਦਾ ਹੈ ਜਿਹੜਾ ਅਕਾਲ ਤਖਤ ਦਾ ਧੜਾ ਬਣੇਗਾ ਉਹ ਪੰਜ ਮੈਂਬਰੀ ਕਮੇਟੀ ਦਾ, ਉਹ ਬਹੁਤ ਕਈ ਐਮ ਐਲ ਏਆਂ ਦੀਆਂ ਸੀਟਾਂ ਵੀ ਜਿੱਤ ਜਾਣਗੇ, ਕਈ ਕੁਛ ਲੈ ਜਾਣਗੇ ਜੇ ਉਹਦੇ 'ਚ ਸਾਫ਼ ਸੁਥਰੇ ਬੰਦੇ ਆਉਣਗੇ। ਪਰ ਜਿਹੜੇ ਬੰਦੇ ਜਿਹੜੇ ਅਕਾਲੀ ਦਲ 'ਚੋਂ, ਜਿਹੜੇ ਬਾਦਲ ਪਰਿਵਾਰ 'ਚੋਂ ਛੁੱਟ ਕੇ ਇੱਧਰ ਆਏ ਹੈ, ਉਹਨਾਂ ਨੂੰ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ।
ਅਕਾਲੀ ਦਲ ਨੂੰ ਨਹੀਂ ਰਿਸਪੌਂਸ ਮਿਲਦਾ ਤੁਸੀਂ ਕਹਿ ਰਹੇ ਹੋ?
ਇਹ ਇਹ ਕੰਧ 'ਤੇ ਲਿਖਿਆ ਹੋਇਆ ਪੜ੍ਹ ਲੈਣ, ਭਾਵੇਂ ਉਹ ਭਾਵੇਂ ਉਹ ਉਹਨਾਂ ਨੇ ਵਿਰੋਧ ਕਰਿਆ, ਜੋ ਮਰਜ਼ੀ ਕਰਿਆ, ਉਹਨਾਂ ਦਾ ਵਿਰੋਧ, ਉਹਨਾਂ ਨੇ ਤਾਂ ਅਕਾਲ ਤਖਤ 'ਤੇ ਵੀ ਖੜ੍ਹ ਕੇ ਮਤਲਬ ਹਿੱਕ ਠਾਣ ਕੇ ਜਥੇਦਾਰਾਂ ਨਾਲੋਂ ਵਿਰੁੱਧ ਬੋਲਦੇ ਰਹੇ ਹੈ।
ਚਾਹੇ ਉਹ ਕਹਿ ਦੇਣ ਵੀ ਅਸੀਂ ਵਿਰੋਧ ਕਰਿਆ।
ਇਹਦਾ ਮਤਲਬ ਸਾਰੇ ਜਥੇਦਾਰ ਯਾਰ ਸਰਕਾਰਾਂ ਗਲੀ ਰਲ ਗਏ।
ਹੂੰ
ਜੇ ਜੇ ਕਿਸੇ ਨੂੰ ਅਕਾਲ ਤਖਤ ਦਾ ਜਥੇਦਾਰ ਹੈ, ਉਹਨੂੰ ਕੋਈ ਮਿਲਣ ਜਾਵੇ, ਇਹਦਾ ਮਤਲਬ ਜਦੋਂ ਜੱਸਾ ਸਿੰਘ ਆਹਲੂਵਾਲੀਆ ਅਕਾਲ ਤਖਤ ਦਾ ਜਥੇਦਾਰ ਸੀ, ਕੀ ਉਹਦੇ ਕੋਲ ਕੋਈ ਹਿੰਦੂ ਬ੍ਰਾਹਮਣ ਚੱਲ ਕੇ ਨਹੀਂ ਸੀ ਆਏ ਉਹਦੇ ਕੋਲ ਕਿ ਸਾਡੀ ਮੁਸਲਮਾਨਾਂ ਨੇ ਸਾਡੀ ਬੇਟੀ, ਸਾਡੀ ਨੂੰਹ ਜਿਹੜੀ ਕੁੜੀ 'ਤੇ ਅਸੀਂ ਵਿਆਹ ਕੇ ਭੇਜੀ ਸੀ, ਉਹ ਉਹਨਾਂ ਨੇ ਸਾਡੀ ਅਗਵਾ ਕਰ ਲਈ ਤਾਂ ਸਾਡੀ ਛਡਾ ਕੇ ਦਿਓ, ਤਾਂ ਮਤਲਬ ਉਹ ਬ੍ਰਾਹਮਣ ਨਹੀਂ ਸੀ ਚੱਲ ਕੇ ਆਏ ਜੱਸਾ ਸਿੰਘ।
ਤੇ ਫਿਰ ਤੇ ਫਿਰ ਇਹਨਾਂ ਦੀਆਂ ਭੁੱਲਾਂ ਨਹੀਂ ਬਖਸ਼ਾਈਆਂ ਜਾਣਗੀਆਂ?
ਇਹ ਭੁੱਲਾਂ ਦੇਖੋ, ਇਹ ਭੁੱਲਾਂ ਇਹ ਹੁਣ ਜੇ
ਕਿਉਂਕਿ ਉਹ ਵੀ ਕਹਿ ਸਕਦੇ ਨੇ ਵੀ ਅਸੀਂ ਤਾਂ ਭੁੱਲ ਬਖਸ਼ਾ ਲਈ ਆ।
ਇਹ ਕੋਈ ਉਹਨਾਂ ਨੇ ਕਿਸੇ ਨੇ ਭੁੱਲ ਨਹੀਂ ਬਖਸ਼ਾਈ। ਜਿਹੜੇ ਅਕਾਲ ਤਖਤ 'ਤੇ ਔਨ ਵੀਡੀਓ ਇੱਕ ਘੰਟਾ ਵੀਹ ਮਿੰਟ 'ਚ ਜਿਹੜੇ ਅੜਦੇ ਰਹੇ ਉੱਥੇ ਖੜ੍ਹ ਕੇ ਅਕਾਲ ਤਖਤ ਦੇ ਜਥੇਦਾਰਾਂ ਨਾਲ ਜਾਂ ਦੂਜੇ ਜਥੇਦਾਰ, ਅਸੀਂ ਅੱਜ ਤੱਕ ਕਿਸੇ ਵੀ ਜਥੇਦਾਰ ਦਾ ਕਦੇ ਕੋਈ ਵਿਰੋਧ ਨਹੀਂ ਕਰਿਆ। ਜਿਹੜੇ ਵੀ ਹੁਕਮਨਾਮੇ ਜਾਰੀ ਹੋਏ ਹੈ, ਉਹ ਹੁਕਮਨਾਮੇ ਦਾ ਸਵਾਗਤ ਹੀ ਕੀਤਾ ਵੀ ਠੀਕ ਹੈ।
ਅਸੀਂ ਤਾਂ ਅਸੀਂ ਤਾਂ ਹੁਕਮਨਾਮਾ ਆਪ ਵੀ ਲਿਖਾਉਣ ਵਾਲਿਆਂ 'ਚ ਵੀ ਅਸੀਂ ਕੋਲ ਖੜ੍ਹਦੇ ਰਹੇ ਵੀ ਆਹ ਲਿਖੋ, ਇਹ ਗੱਲਾਂ ਇਹ ਲਿਖੋ।
ਤੁਸੀਂ ਕਹਿੰਦੇ ਵੀ ਉਹ ਵਿਰੋਧ ਕਰਨਾ ਭਾਰੀ ਪਊਗਾ।
ਅਸੀਂ ਦੋ ਹਜ਼ਾਰ ਸੱਤ ਦੇ ਹੁਕਮਨਾਮਾ ਜਿਸ ਵੇਲੇ ਲਿਖਿਆ, ਉਹ ਅਸੀਂ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਦੇ ਕੋਲ ਬੈਠੇ ਤੇ ਉਹਦੀ ਉਹਦੀ ਇਹ ਇਬਾਰਤ ਅੱਜ ਵੀ ਮਾਇਨਾ ਰੱਖਦੀ ਹੈ ਜੇ ਤੁਸੀਂ ਪੜ੍ਹੋਗੇ।
ਪਰ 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 ਇਹਦੇ 'ਚ ਲੱਗਦਾ ਨਹੀਂ ਵੀ ਹੋਲ ਪੰਥਕ ਤੌਰ ਤੇ ਜੇ ਚਲੋ ਦੇਖਿਆ ਜਾਵੇ, ਚਾਹੇ ਇਹ ਅਲੱਗ ਹੋ ਗਏ ਨੇ, ਚਾਹੇ ਬਾਦਲ ਕਹਿਣਾ ਅਕਾਲੀ ਦਲ ਹੈ, ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਤਾਂ ਮੈਸੇਜ ਤਾਂ ਫਿਰ ਜੇ ਕਹੀਏ ਕਿ ਪੰਥਕ ਕਮਜ਼ੋਰੀ ਦਾ ਜਾਊਗਾ ਜੀ।
ਇਹ ਪੰਥਕ ਕਮਜ਼ੋਰੀ ਤੇ ਜਾਊਗਾ। ਦੇਖੋ ਜੀ, ਜਿਹੜਾ ਪੰਥ ਹੈ ਇਸ ਵੇਲੇ, ਪੰਥ ਆਪਣੇ ਘਰਾਂ 'ਚ ਬੈਠਾ, ਪੰਥ ਪੰਥ ਦਾ ਕੋਈ ਲੀਡਰ ਨਹੀਂ ਇਸ ਵੇਲੇ ਹੈਗਾ।
ਅੰਮ੍ਰਿਤਪਾਲ ਜਾਂ ਹੋਰ ਸਰਬਜੀਤ ਖਾਲਸਾ, ਇਹਨਾਂ ਨੂੰ ਬੈਨੀਫਿਟ ਮਿਲੂਗਾ?
ਨਹੀਂ, ਦੇਖੋ, ਇਹਨਾਂ ਨੂੰ ਬੈਨੀਫਿਟ ਵੀ ਮਿਲ ਸਕਦਾ ਹੈ। ਜਿਵੇਂ ਪਹਿਲਾਂ ਜਿੱਤ ਗਏ, ਉਹਨਾਂ ਦੀ ਗੱਲ ਇੱਕ ਹੈ ਕਿ ਅੰਮ੍ਰਿਤਪਾਲ ਜੇਲ੍ਹ 'ਚ ਬੈਠਾ, ਜੇਲ੍ਹ 'ਚ ਬੈਠਣੇ ਕਰਕੇ ਡਿਬਰੂਗੜ੍ਹ ਜੇਲ੍ਹ 'ਚ ਬੈਠਾ, ਉਹ ਜਿੱਤ ਗਿਆ।
ਹੂੰ
ਉਹਨੇ ਇੱਕ ਮੁਹਿੰਮ ਚਲਾਈ ਸੀ ਨਸ਼ਿਆਂ ਦੇ ਵਿਰੁੱਧ, ਉਹਦੇ ਮੁਤਾਬਕ ਉਹ ਜਿੱਤ ਗਿਆ। ਸਰਬਜੀਤ ਸਿੰਘ ਖਾਲਸੇ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਸ਼ਹੀਦ ਬੇਅੰਤ ਸਿੰਘ ਦਾ ਬੇਟਾ, ਬੀਬੀ ਬਿਮਲ ਕੌਰ ਖਾਲਸਾ ਦਾ ਬੇਟਾ, ਜਿਨ੍ਹਾਂ ਨੇ ਪੰਥ ਲਈ ਅਥਾਹ ਕੁਰਬਾਨੀਆਂ ਕੀਤੀਆਂ। ਅਕਾਲ ਤਖਤ ਢੱਠੇ ਦਾ ਬਦਲਾ ਲੈ ਕੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਤੋਂ ਉਹਨੂੰ ਮਾਰ ਕੇ ਉਹਦਾ ਬਦਲਾ ਲਿਆ। ਉਹਨੂੰ ਮਾਰਨ ਤੋਂ ਬਾਅਦ ਸ਼ਹੀਦ ਬੇਅੰਤ ਸਿੰਘ ਹੋਇਆ, ਸ਼ਹੀਦ ਹੋਇਆ, ਉਹਦਾ ਬੇਟਾ ਉਹ। ਲੋਕਾਂ ਦੇ ਮਨਾਂ ਵਿੱਚ ਇੱਕ ਇੱਕ ਗੱਲ ਘਰ ਕਰ ਗਈ ਹੈ ਕਿ ਜਿਸ ਪਾਰਲੀਮੈਂਟ ਨੇ ਹਿੰਦੁਸਤਾਨ ਦੀ ਨੇ ਮਤਲਬ ਉੱਥੇ ਮਤਾ ਪਾਸ ਕਰਕੇ ਅਕਾਲ ਤਖਤ 'ਤੇ ਅਟੈਕ ਕੀਤਾ, ਉਹਨਾਂ ਉਸ ਸ਼ਹੀਦ ਬੇਅੰਤ ਸਿੰਘ ਨੇ ਉਸ ਅਕਾਲ ਤਖਤ ਦਾ ਬਦਲਾ ਲੈ ਕੇ ਹਿੰਦੁਸਤਾਨ ਦੀ ਪ੍ਰਾਈਮ ਮਿਨਿਸਟਰ ਮਾਰਿਆ। ਲੋਕਾਂ ਨੇ ਉਹਦਾ ਇੰਨਾ ਸਵਾਗਤ ਕਰਿਆ ਵੀ ਸ਼ਹੀਦ ਬੇਅੰਤ ਸਿੰਘ ਦੇ ਬੇਟੇ ਨੂੰ, ਬੀਬੀ ਬਿਮਲ ਖਾਲਸਾ ਦੇ ਬੇਟੇ ਨੂੰ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਭੇਜ ਦਿੱਤਾ। ਉਸੇ ਪਾਰਲੀਮੈਂਟ 'ਚ ਭੇਜਿਆ। ਸਾਨੂੰ ਕੋਈ ਉਹ ਤੋਂ ਇਹ ਚਾਹਨਾ ਨਹੀਂ ਹੈਗੀ ਕਿ ਉਹ ਸਾਡੇ ਪਿੰਡ ਦੀਆਂ ਗਲੀਆਂ ਬਣਾ ਦੂਗਾ ਜਾਂ ਸਾਨੂੰ ਕੋਈ ਸੜਕਾਂ ਬਣਾ ਦੂਗਾ ਉਹ, ਜਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਲਵਾ ਦੂਗਾ, ਇਹ ਗੱਲ ਬਿਲਕੁਲ ਨਹੀਂ। ਜਿਸ ਪਾਰਲੀਮੈਂਟ ਨੇ ਸਾਡੇ ਵਿਰੁੱਧ ਫਤਵਾ ਜਾਰੀ ਕਰਿਆ ਤਾਂ ਉਸ ਪਾਰਲੀਮੈਂਟ ਦੇ ਵਿੱਚ ਜਿਹੜੇ ਪੰਜ ਸੌ ਤਰਤਾਲੀ ਜਾਂ ਪੰਤਾਲੀ ਜਿੰਨੇ ਵੀ ਮੈਂਬਰ ਹੈ, ਉਹਨਾਂ 'ਚ ਇੱਕ ਸਾਡਾ ਸ਼ਹੀਦ ਦਾ ਬੇਟਾ ਬੈਠਾ। ਸਿੱਖਾਂ ਨੂੰ ਬਸ ਇਸ ਗੱਲ 'ਤੇ ਹੀ ਮਾਣ ਹੈ ਕਿ ਉਹ ਸਾਡਾ ਇੱਕ ਉੱਥੇ ਇੱਕ ਸਾਡੇ ਸ਼ਹੀਦ ਪਰਿਵਾਰ ਦੀ ਸਾਡਾ ਇੱਕ ਹਿੱਸਾ, ਸਾਡੀ ਨੁਮਾਇੰਦਗੀ ਕਰ ਰਿਹਾ ਉਹ।
ਨੁਮਾਇੰਦਾ ਹੈਗਾ, ਸਾਡਾ ਹਿੱਸਾ ਹੈਗਾ।
ਉਹ ਪੰਥ ਦੀ ਗੱਲ 'ਤੇ ਤਾਂ ਬਾਹਰ ਨਹੀਂ ਜਾਏਗਾ। ਠੀਕ ਹੈ, ਉਹਨੂੰ ਨਹੀਂ ਇੰਨੀ ਸਿਆਸਤ ਆਉਂਦੀ ਜਾਂ ਕਈ ਗੱਲਾਂ ਉਹ ਨਹੀਂ ਕਹਿੰਦਾ ਖੁੱਲ੍ਹ ਕੇ, ਉਹ ਵੱਖਰੀ ਗੱਲ ਹੈ ਕਿ ਉਹ ਹੁਣ ਉਹ ਇੱਕ ਪੰਥ ਨੇ ਉਹਨੂੰ ਸਿੰਬਲ ਦਿੱਤਾ, ਉਹ ਪੰਥ ਨੇ ਜਿਤਾਇਆ, ਨਾ ਕਿ ਕਿਸੇ ਅਕਾਲੀ ਦਲ ਨੇ ਜਿਤਾਇਆ, ਕਿਸੇ ਪਾਰਟੀ ਨੇ ਨਹੀਂ ਜਿਤਾਇਆ।
ਪਰ ਪੰਥ ਨੇ ਤਾਂ ਆਪਦਾ ਸਿੰਬਲ ਦਿੱਤਾ ਇੱਕ,
ਇਹ ਜਿਹੜੇ ਵੀ ਪੰਥ ਜਿਹੜੇ ਪੰਥ ਨਾਲ ਖੜਨਗੇ, ਉਹ ਜਿੱਤ ਕੇ ਪਾਰਲੀਮੈਂਟ 'ਚ ਵੀ ਜਾਣਗੇ, ਉਹੀ ਜਿੱਤ ਕੇ ਐਮ ਐਲ ਏ ਵੀ ਬਣਨਗੇ। ਇਹ ਤੁਸੀਂ ਦੇਖਦੇ ਜਾਇਓ, ਆਉਣ ਵਾਲੇ ਸਮੇਂ 'ਚ ਪੰਥ ਦੀ ਗੱਲ ਚੱਲੂਗੀ ਤੇ ਜਿਹੜੇ ਇਹ ਅਕਾਲੀ ਦਲ ਬਣ ਜਾਣਗੇ, ਅਕਾਲੀ ਧੜਿਆਂ ਦੇ ਜਿਹੜੇ ਪੰਥ ਦੀ ਗੱਲ ਨਹੀਂ ਕਰਨਗੇ, ਤੇ ਉਹਨਾਂ ਦਾ ਦੋ ਦੋ ਹਸ਼ਰ ਦੋ ਹਜ਼ਾਰ ਸਤਾਰਾਂ 'ਚ ਹੋਇਆ, ਫਿਰ ਦੋ ਹਜ਼ਾਰ ਬਾਈ 'ਚ ਹੋਇਆ ਤੇ ਦੋ ਹਜ਼ਾਰ ਸਤਾਈ 'ਚ ਵੀ ਇਹ ਹੋਏਗਾ, ਦੋ ਹਜ਼ਾਰ ਬੱਤੀ 'ਚ ਵੀ ਇਹ ਹੋਏਗਾ ਉਹਨਾਂ ਦਾ।
ਬਿਲਕੁਲ, ਕਿਉਂਕਿ ਕਿਤੇ
ਕਿਉਂਕਿ ਇਹ ਕੋਈ ਰਜਿਸਟਰਡ ਪਾਰਟੀਆਂ ਨਹੀਂ ਹੁੰਦੀਆਂ, ਪੰਥ ਕੋਈ ਕਿਸੇ ਦਾ ਰਜਿਸਟਰਡ ਨਹੀਂ ਹੈਗਾ। ਜਿਹੜਾ ਕਲਗੀਧਰ ਨੇ ਹੁਣ ਆਪਾਂ ਕੱਲ੍ਹ ਵਿਸਾਖੀ ਲੰਘ ਕੇ ਗਈ ਹੈ ਤੇਰਾਂ ਦੀ, ਅੱਜ ਕਈ ਵਾਰ ਚੌਦਾਂ ਦੀ ਵੀ ਆ ਜਾਂਦੀ ਹੈ, ਅੱਜ ਚੌਦਾਂ ਤਰੀਕ ਹੈ ਤੇ ਅੱਜ ਡਾਕਟਰ ਅੰਬੇਦਕਰ ਦਾ ਤੇ ਉਹ ਕਈ ਵਾਰ ਇਕੱਠਾ ਵੀ ਆ ਜਾਂਦਾ ਸੀ। ਉਹਦੇ 'ਚ ਕਲਗੀਧਰ ਨੇ ਕੀ ਕਿਹਾ ਕਿ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ। ਇਹ ਪ੍ਰਮਾਤਮਾ ਦੀ ਮੌਜ ਨਾਲ ਪ੍ਰਗਟਿਆ। ਕੋਈ ਕਲਗੀਧਰ ਨੇ ਅਕਾਲ ਪੁਰਖ, ਕਿਉਂਕਿ ਜਦੋਂ ਉਹਨਾਂ ਨੂੰ ਬਚਨ ਹੋਏ ਤੇ ਕਲਗੀਧਰ ਪਾਤਸ਼ਾਹ ਨੂੰ ਅਕਾਲ ਪੁਰਖ ਦੇ, ਅਕਾਲ ਪੁਰਖ ਕਬੇ ਬਾਚ ਬੇਨਤੀਆਂ 'ਚ ਉਹਨਾਂ ਨੇ ਬਹੁਤ ਜਗ੍ਹਾ ਇਹ ਗੱਲਾਂ ਕਹੀਆਂ ਕਿ ਜਦੋਂ ਮੈਨੂੰ ਉਹਨਾਂ ਨੇ ਆਪਣਾ ਪੁੱਤ ਬਣਾ ਕੇ ਭੇਜਿਆ ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਪੰਥ ਪਰਚਰ ਕਰਬੇ ਕੋ ਸਾਜਾ, ਵੀ ਮੈਂ ਤੈਨੂੰ ਪੰਥ ਚਲਾਉਣ ਲਈ, ਖਾਲਸਾ ਪੰਥ ਦੀ ਸਿਰਜਣਾ ਕਰਨ ਲਈ ਤੈਨੂੰ ਇਸ ਜਹਾਨ 'ਚ, ਜਗਤ 'ਚ ਭੇਜ ਰਿਹਾ। ਤੇ ਜਗਤ ਵਿੱਚ ਆਇਆ, ਫਿਰ ਉਹ ਜਗਤ ਤਮਾਸ਼ਾ ਦੇਖਣ ਆਇਆ। ਕਲਗੀਧਰ ਨੇ ਜਗਤ ਤਮਾਸ਼ਾ ਦੇਖਿਆ ਜੋ ਕੁਛ ਇੱਥੇ ਚੱਲਿਆ, ਉਹਨਾਂ ਨਾਲ ਵਾਪਰਿਆ, ਪਰਿਵਾਰ ਸ਼ਹੀਦ ਹੋਇਆ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਮਾਤਾ ਗੁਜਰੀ ਸ਼ਹੀਦ ਹੋਈ, ਪਿਤਾ ਜੀ ਸ਼ਹੀਦ ਹੋਏ, ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦ ਹੋਏ, ਉਹਨਾਂ ਦੇ ਦਾਦੇ ਪੜਦਾਦਿਆਂ ਤੱਕ ਸ਼ਹੀਦ ਹੋਏ, ਉਹਨਾਂ ਦੀ ਭੂਆ ਦੇ ਪੁੱਤ ਸੰਗੋ ਸ਼ਾਹ ਹੋਣੀ ਭੰਗਾਣੀ ਦੇ ਦੁੱਧ 'ਚ ਪੌਂਟਾ ਸਾਹਿਬ ਸ਼ਹੀਦ ਹੋਏ। ਤੇ ਬਾਕੀਆਂ ਦਾ ਤਾਂ ਹੁਣ ਕਹਿਣਾ ਹੀ ਕੀ ਆ ਵੀ ਜਾਨ ਤੋਂ ਪਿਆਰੇ, ਸਭ ਤੋਂ ਕਲਗੀਧਰ ਵੱਧ ਜਿਹੜੇ ਪਿਆਰੇ ਸਿੱਖ, ਤਿੰਨ ਪਿਆਰਿਆਂ ਚੋਂ, ਪੰਜ ਮੁਕਤਿਆਂ ਚੋਂ, ਤੇ ਭਾਈ ਉਦੇ ਸਿੰਘ ਹੋਣੀ ਅਟਾਰੀ ਸ਼ਹੀਦ ਹੋਇਆ ਪਰਿਵਾਰ ਵਿਛੋੜੇ ਦੇ ਸਥਾਨ ਤੇ ਪਹਿਲਾਂ ਹੀ ਆ। ਤੇ ਫਿਰ ਕਿੱਡੇ ਉਹਨਾਂ ਦੀ ਜਾਨ ਤੋਂ ਪਿਆਰੇ ਸਿੱਖ ਸ਼ਹੀਦ ਹੋ ਗਏ, ਤੇ ਇਹ ਤਾਂ ਗੱਲਾਂ ਚੱਲਣਗੀਆਂ ਹੀ।
ਬਿਲਕੁਲ, ਕਿਉਂਕਿ ਜੇ ਅਕਾਲੀ ਦਲ ਨੂੰ ਲੈ ਕੇ ਗੱਲ ਜਿਵੇਂ ਕਿਸ਼ਨਪੁਰਾ ਉਹਨਾਂ ਦਾ ਕਹਿਣਾ ਕਿ ਅਕਾਲੀ ਦਲ ਨੂੰ ਲੈ ਕੇ ਜੇ ਦੇਖਿਆ ਜਾਵੇ, ਠੀਕ ਹੈ, ਇੱਕ ਪਾਸੇ ਮੈਸੇਜ ਜ਼ਰੂਰ ਜਾ ਸਕਦਾ ਵੀ ਪੰਥਕ ਤੌਰ ਦੇ ਉੱਤੇ ਕਿਤੇ ਨਾ ਕਿਤੇ ਜੇ ਕਹੀਏ ਕਿ ਪੰਥ ਕਮਜ਼ੋਰ ਰਿਹਾ, ਪਰ ਕਹਿੰਦੇ ਪੰਥ ਆਪਦਾ ਜਦੋਂ ਸਿੰਬਲ ਦਿੰਦਾ ਉਦੋਂ ਉਹਦਾ ਮਤਲਬ ਅਕਾਲੀ ਦਲ ਨੂੰ ਚੁਣਨਾ ਨਹੀਂ ਹੈ, ਉਹਦਾ ਮਤਲਬ ਹੈ ਆਪਦੇ ਉਹਨਾਂ ਸੂਰਮਿਆਂ ਨੂੰ ਜਾਂ ਆਪਦੇ ਉਹਨਾਂ ਸਿੰਬਲਾਂ ਨੂੰ ਚੁਣਨਾ, ਜਿਵੇਂ ਕਿ ਗੱਲ ਭਾਵੇਂ ਅੰਮ੍ਰਿਤਪਾਲ ਨੂੰ ਇਸ ਚੀਜ਼ ਦਾ ਫਾਇਦਾ ਮਿਲਿਆ ਹੋਵੇ ਜਾਂ ਫਿਰ ਦੂਜੇ ਪਾਸੇ ਸਰਬਜੀਤ ਖਾਲਸਾ ਹੋਰਾਂ ਨੂੰ ਚੁਣ ਕੇ ਭੇਜਣਾ ਵੀ ਪੰਥਕ ਜਿੱਤ ਦੀ ਮਿਸਾਲ ਹੈ। ਯਾਨੀ ਕਿ ਜੇ ਅਕਾਲੀ ਦਲ ਦੇ ਅਸਲ ਉਸੂਲਾਂ ਤੇ ਨਹੀਂ ਚੱਲਦਾ ਤਾਂ ਕਹਿੰਦੇ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਪੰਥ ਹਾਰਦਾ, ਬਲਕਿ ਪੰਥ ਆਪਦੇ ਨੁਮਾਇੰਦਿਆਂ ਨੂੰ ਜਿਹੜਾ ਪੰਥਕ ਤੌਰ ਦੇ ਉੱਤੇ ਮਜ਼ਬੂਤ ਹੋ ਕੇ ਚੱਲਦਾ ਉਹਨੂੰ ਚੁਣ ਕੇ ਅੱਗੇ ਭੇਜਦਾ ਤੇ ਆਪਦੇ ਸਿੰਬਲ ਦੇ ਤੌਰ ਤੇ ਉਹ ਕਰਦਾ, ਨਾ ਕਿ ਕਿਸੇ ਤਰ੍ਹਾਂ ਦੀ ਉਮੀਦ ਉਹਨਾਂ ਤੋਂ ਰੱਖਦਾ। ਇਹ ਠੀਕ ਹੈ ਕਿ ਉਹ ਪੰਥਕ ਤੌਰ ਦੇ ਉੱਤੇ ਮਸਲਿਆਂ ਦੇ ਨੂੰ ਲੈ ਕੇ ਕਿਵੇਂ ਪਹਿਰਾ ਦਿੰਦੇ ਨੇ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮਿਤ ਸਿੰਘ, Rozana Spokesman tv, Chandigarh.